ਇਹ ਹੈ ਬਾਈ ਅਰਸ਼ ਬਰਸਾਲਪੁਰ, ਕਬੱਡੀ ਦਾ ਬਹੁਤ ਤਕੜਾ ਪਲੇਅਰ ਆ, ਹੈ ਨਾ? ਤੇ ਦੂਜੇ ਪਾਸੇ ਮੁਬਾਰਕਾਂ ਨੇ ਸ਼ੀਰਾ ਚੱਕ ਵਾਲੀ ਸ਼ੇਰ ਨੂੰ, ਇਹ ਬਾਈ ਬੁਲਟ ਜਿੱਤ ਗਿਆ ਜੀ ਦਿੜਬੇ ਤੋਂ। ਇੱਕ ਪਾਸੇ babbu mann ਦਾ ਸ਼ੋਅ ਚੱਲ ਰਿਹਾ ਤੇ ਦੂਜੇ ਪਾਸੇ ਜਿਹੜੀ ਲੋਕਾਂ ਦੇ ਡਾਂਗਾਂ ਪੈ ਰਹੀਆਂ ਨੇ, ਉਹ ਵੇਖ ਲਓ ਤੁਸੀਂ ਸਾਹਮਣੇ। ਮੋਟਰਸਾਈਕਲ ਵਾਲਾ ਵੀਰ ਇੰਨਾ ਜ਼ਿਆਦਾ ਕੁੱਟਿਆ ਵੀ, ਇੰਨਾ ਕੁੱਟਿਆ ਵੀ ਗੱਲਾਂ ਹੀ ਛੱਡ ਦੋ, ਹੈ ਨਾ? ਲੋਕਾਂ ਨੂੰ ਜਿਹੜੀ ਭਾਜੜ ਪੈ ਗਈ ਤੇ ਲੋਕ ਇੱਥੋਂ ਚੱਲਦੇ ਬਣੇ। ਅੱਜ ਆਪਾਂ ਪਹੁੰਚੇ ਹਾਂ ਦਿੜਬੇ ਜੀ, ਜਿੱਥੇ babbu mann ਦਾ ਅਖਾੜਾ ਲੱਗਿਆ ਤੇ ਇੱਧਰ ਵੀਰ ਜਿਹੜੇ ਸਪੈਸ਼ਲ ਟਰੱਕ ਲੈ ਕੇ ਆਏ ਨੇ babbu mann ਦੇ ਜਿਹੜੇ ਕੱਟੜ ਫੈਨ, ਤੇ ਤਸਵੀਰ ਵੀ ਜਿਹੜੀ ਇੱਥੇ ਲੱਗੀ ਹੋਈ ਆ। ਦੂਜੇ ਪਾਸੇ ਆਪਾਂ ਗਰਾਊਂਡ ਦੀ ਗੱਲ ਕਰੀਏ ਤਾਂ ਹਲੇ ਜਿਹੜਾ ਫਾਈਨਲ ਮੈਚ ਹੈ ਉਹ ਚੱਲ ਰਿਹਾ ਸੀ, ਤੇਰਾਂ ਸਤਾਰਾਂ ਨੰਬਰ ਹੀ ਹੋਏ ਸੀ ਜਿਹੜੇ, ਪਰ ਜਿਹੜੇ ਲੋਕ ਸੀ ਉਹ ਪਹਿਲਾਂ ਹੀ ਆਲੇ ਦੁਆਲੇ ਵਾਲੇ ਜਾਲ ਤੋੜ ਕੇ ਸਟੇਜ ਦੇ ਕੋਲੇ ਜਾ ਪਹੁੰਚੇ। ਉਹਨਾਂ ਨੂੰ ਲੱਗਦਾ ਸੀ ਵੀ ਜਿਹੜਾ ਮੈਚ ਖਤਮ ਹੋਣ ਵਾਲਾ ਤੇ ਅਸੀਂ ਅੱਗੇ ਜਾ ਕੇ ਜਿਹੜੀ ਥਾਂ ਰੋਕ ਲਈਏ ਤਾਂ ਜੋ babbu mann ਨੂੰ ਕੋਲੇ ਬਹਿ ਕੇ ਸੁਣ ਸਕੀਏ। ਆਪਾਂ ਗੱਲ ਕਰੀਏ ਵੀ ਇਕੱਠ ਕਿੰਨਾ ਕੁ ਹੋਇਆ ਦੋਸਤੋ, ਉਨਾ ਇਕੱਠ ਤਾਂ ਨਹੀਂ ਹੋਇਆ ਜਦੋਂ ਪਿਛਲੀ ਵਾਰੀ babbu mann ਦਾ ਸ਼ੋਅ ਹੋਇਆ ਸੀਗਾ, ਕਿਉਂਕਿ ਜਿਹੜਾ ਤੁਸੀਂ ਸਾਹਮਣੇ ਸ਼ੈੱਡ ਵੇਖ ਰਹੇ ਹੋ ਉਹ ਵੀ ਫੁੱਲ ਭਰਿਆ ਹੋਇਆ ਸੀ ਤੇ ਗਰਾਊਂਡ ਵੀ ਜਿਹੜਾ ਸਾਰਾ ਭਰਿਆ ਹੋਇਆ ਸੀਗਾ। ਹੋ ਸਕਦਾ ਉਦੋਂ ਸਿੱਧੂ ਮੂਸੇਵਾਲੇ ਤੇ babbu mann ਦੇ ਕੰਪੀਟੀਸ਼ਨ ਕਰਕੇ ਜਿਹੜਾ ਇੰਨਾ ਜ਼ਿਆਦਾ ਇਕੱਠ ਹੋ ਗਿਆ ਸੀ, ਪਰ ਇਸ ਵਾਰੀ ਜਿਹੜਾ ਇਕੱਠ ਆ ਉਹ ਥੋੜ੍ਹਾ ਜਿਹਾ ਘੱਟ ਸੀਗਾ। ਇਕੱਠ ਇਸ ਵਾਰ ਹੈ ਤਾਂ ਗਿਆ ਸੀ, ਪਰ ਜਿਹੜਾ ਥੋੜ੍ਹਾ ਜਿਹਾ ਘੱਟ ਸੀਗਾ। ਆਹ ਦੇਖ ਲਓ ਜਿਹੜੇ ਕਬੱਡੀ ਖਿਡਾਰੀ ਆ ਖੜ੍ਹੇ ਆ ਤੇ ਲੋਕ ਜਿਹੜੇ ਅੱਗੇ ਪਹੁੰਚ ਗਏ, ਕਿਉਂਕਿ ਕਬੱਡੀ ਦਾ ਜਿਹੜਾ ਮੈਚ ਪੂਰਾ ਹੀ ਨਹੀਂ ਹੋਣ ਦਿੱਤਾ ਲੋਕਾਂ ਨੇ। ਪਹਿਲਾਂ ਹੀ ਜਿਹੜੇ ਆਲੇ ਦੁਆਲੇ ਵਾਲੇ ਜਾਲ ਸੀਗੇ ਉਹ ਭੰਨ ਦਿੱਤੇ, ਤੋੜ ਦਿੱਤੇ ਤੇ ਉਦੋਂ ਬਾਅਦ ਜਿਹੜੇ ਫੈਨ ਸੀ ਸਾਰੇ ਉਹ babbu mann ਦੀ ਸਟੇਜ ਦੇ ਕੋਲੇ ਜਾ ਪਹੁੰਚੇ। ਹੁਣ ਦੁਬਾਰੇ ਲੌਸਮੈਂਟਾਂ ਵੀ ਹੋਈਆਂ ਵੀ ਜਿਹੜਾ ਮੈਚ ਸ਼ੁਰੂ ਕਰਾਓ, ਪੂਰਾ ਨਹੀਂ ਹੋਇਆ ਸੀਗਾ, ਕਿਉਂਕਿ ਮੇਜਰ ਲੀਗ ਕਬੱਡੀ ਚੱਲ ਰਹੀ ਸੀ। ਬੈਸਟਾਂ ਨੂੰ ਜਿਹੜਾ ਬੁਲਟ ਦਿੱਤਾ ਗਿਆ ਸੀ ਤੇ ਇੱਧਰ ਜਿਹੜੇ ਕਾਫੀ ਕਬੱਡੀ ਵਧੀਆ ਖਿਡਾਰੀ ਨੇ, ਅਰਸ਼ ਬਰਸਾਲਪੁਰ ਹੋ ਗਿਆ, ਅੰਮ੍ਰਿਤ ਬਰਸਾਲਪੁਰ ਹੈ ਨਾ, ਪਿਸਟਲ ਭਿੰਡਰ, ਉਹ ਸਾਰੇ ਤਕਰੀਬਨ ਇੱਥੇ ਆਏ ਹੋਏ ਸੀਗੇ। ਫਾਈਨਲ ਮੈਚ ਤਾਂ ਜਿਹੜਾ ਪੂਰਾ ਹੋ ਗਿਆ, ਉਸ ਤੋਂ ਬਾਅਦ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਆ ਗਏ, ਇੱਕ ਹਰਪਾਲ ਚੀਮਾ ਤੇ ਦੂਜਾ ਜਿਹੜਾ ਕਰਮਜੀਤ ਅਨਮੋਲ, ਪਰ ਲੋਕਾਂ ਨੇ ਬਹੁਤ ਜ਼ਿਆਦਾ ਬੇਇੱਜ਼ਤੀ ਕੀਤੀ। ਆ ਦੇਖੋ ਸਿੱਧਾ ਹੀ ਹੱਥ ਹਿਲਾ ਰਹੇ ਨੇ, ਤੁਸੀਂ ਕਹਿੰਦੇ ਪਰੇ ਵਗ ਜਾਓ, ਅਸੀਂ babbu mann ਨੂੰ ਸੁਣਨਾ। babbu mann ਨੇ ਉਸ ਤੋਂ ਬਾਅਦ ਜਿਹੜੀ ਰਿਕੁਐਸਟ ਕੀਤੀ ਸੀ ਵੀ ਤੁਸੀਂ ਸੁਣੋ, ਤੇ ਫਿਰ ਜਿਹੜੇ ਲੋਕ ਥੋੜ੍ਹੇ ਜਿਹੇ ਸ਼ਾਂਤ ਹੋਏ, ਨਹੀਂ ਲੋਕ ਜਿਹੜਾ ਹੱਥ ਹੀ ਮਾਰੀ ਗਏ। ਬਾਅਦ ਵਿੱਚ ਜਿਹੜਾ ਉਹ ਅਖਾੜਾ babbu mann ਦਾ ਸ਼ੁਰੂ ਹੋ ਗਿਆ ਤੇ ਤੁਸੀਂ ਇੱਕ ਦੋ ਗਾਣੇ ਜਿਹੜੇ ਪਹਿਲਾਂ ਸੁਣ ਲਓ।
ਸੋਚ ਤੇ ਮੇਰਾ ਕਬੂਤਰ, ਦੋਵੇਂ ਇਕੱਠੇ ਉੱਡਦੇ। ਆ ਜਾ ਦਿਖਾਵਾਂ ਕਿੱਦਾਂ ਕੁੜੀਏ ਵੈਜੀਟੇਬਲ ਗੁੱਡਦੇ।
babbu mann ਨੇ ਹਲੇ ਪਹਿਲਾ ਗੀਤ ਗਾਇਆ ਸੀ, ਪਰ ਉਸ ਤੋਂ ਪਹਿਲਾਂ ਜਿਹੜਾ ਲਾਠੀ ਚਾਰਜ ਹੋ ਗਿਆ। ਮੈਨੂੰ ਇਦਾਂ ਲੱਗਿਆ ਵੀ ਇਹ ਲੋਕ ਜਿੱਦਾਂ ਧਰਨੇ ਤੇ ਆਏ ਹੋਏ ਆ ਆਪਣੇ ਹੱਕ ਲੈਣ ਵਾਸਤੇ, ਇਸ ਤਰ੍ਹਾਂ ਦਾ ਜਿਹੜਾ ਫੀਲ ਹੁੰਦਾ ਸੀ, ਕਿਉਂਕਿ ਡਾਂਗਾਂ ਸੀ ਜਿਹੜੀਆਂ ਉਹ ਪੈ ਰਹੀਆਂ ਸੀਗੀਆਂ ਤੇ ਲੋਕ ਜਿਹੜੇ ਭੱਜ ਰਹੇ ਸੀ। ਪਰ ਦੋਸਤੋ, ਇਹ ਮਨੋਰੰਜਨ ਕਰਨ ਆਏ ਸੀ, babbu mann ਸਾਹਿਬ ਨੂੰ ਸੁਣਨ ਆਏ ਸੀ, ਪਰ ਪਤਾ ਨਹੀਂ ਪੁਲਿਸ ਨੇ ਕਿਉਂ ਲਾਠੀ ਚਾਰਜ ਕਰਤਾ। ਕੁਝ ਲੋਕ ਕਹਿੰਦੇ ਜਿਹੜੇ ਅੱਗੇ ਹੁੱਲੜਬਾਜ਼ੀ ਕਰ ਰਹੇ ਸੀ ਜਾਂ ਜਾਲ ਨੂੰ ਜਿਹੜੇ ਧੱਕੇ ਮਾਰ ਰਹੇ ਸੀ, ਇਹ ਵੀ ਹੋ ਸਕਦਾ। ਇੱਧਰ ਦੇਖੋ, ਆਹ ਬਾਈ ਨੇ ਜਿਹੜਾ ਬਹੁਤ ਕੁੱਟਿਆ, ਦੇਖੋ ਡਾਂਗਾਂ ਨਾਲ ਕਿੱਦਾਂ ਕੁੱਟ ਰਿਹਾ ਹੈ ਨਾ, ਤੇ ਆਹ ਮੋਟਰਸਾਈਕਲ ਵਾਲਾ ਵਿਚਾਲੇ ਫਸ ਗਿਆ ਤੇ ਦੂਜਾ ਬਾਈ ਗਿਆਨੀ ਜਿਹੜਾ ਉਸਨੂੰ ਭਜਾ ਕੇ ਲੈ ਗਿਆ, ਮੋਟਰਸਾਈਕਲ ਨੂੰ ਧੱਕਾ ਲਾ ਕੇ ਲੈ ਗਿਆ। ਤਾਂ ਇਹ ਵੀ ਜਿਹੜਾ ਯਾਰੀ ਦੀ ਮਿਸਾਲ ਹੀ ਕਹਿ ਦਈਏ ਨਾ ਆਪਾਂ। ਤਾਂ ਇਸ ਤਰੀਕੇ ਨਾਲ ਜਿਹੜਾ ਕਾਫੀ ਟਾਈਮ ਆ ਦੇਖੋ, ਆ ਦੇਖੋ ਫੁੱਲ ਲਾਠੀ ਚਾਰਜ ਹੋਇਆ, ਇਸ ਮੁੰਡੇ ਨੂੰ ਬਹੁਤ ਜ਼ਿਆਦਾ ਕੁੱਟਿਆ ਗਿਆ। ਆ ਦੇਖੋ ਕਿੰਨਾ ਨਜਾਇਜ਼ ਕੁੱਟਿਆ ਹੈ ਨਾ, ਵੀ ਇੰਨਾ ਕੁੱਟਿਆ ਗਿਆ ਜਿਵੇਂ ਇਹ ਧਰਨਾ ਲਾ ਖਨੌਰੀ ਬਾਰਡਰ 'ਤੇ ਬੈਠਿਆ ਹੋਵੇ ਨਾ, ਧਰਨਾ ਲਾਉਣ ਆਇਆ ਹੋਵੇ। ਤਾਂ ਇਸ ਤਰੀਕੇ ਨਾਲ ਜਿਹੜੀ ਗੱਲਬਾਤ ਹੋਈ,
ਫੁੱਲ ਪੀਣ ਦੀ ਪੀ ਕੇ ਮੋਟਰ ਤੇ ਮਾਰੂੰਗਾ ਲਲਕਾਰੇ। ਦਾਰੂ ਵਾਲੇ ਦੀ ਥਾਂ ਉੱਤੇ ਲੱਗਦੀ ਪਾਬੰਦੀ।
ਕੁਛ ਲੋਕ ਜਿਹੜੇ ਕਾਫੀ ਹੁੱਲੜਬਾਜ਼ੀ ਕਰ ਰਹੇ ਸੀ, ਅੱਗੇ ਜਿਹੜਾ ਰੇਤਾ ਸੀ ਉਹ ਚੱਕ ਚੱਕ ਕੇ ਉੱਪਰ ਸੱਟ ਰਹੇ ਸੀਗੇ। ਹੋ ਸਕਦਾ ਕੋਈ ਨਸ਼ਾ ਵੀ ਕੀਤਾ ਹੋਵੇ, ਦਾਰੂ ਪੀਤੀ ਹੋਵੇ ਨਾ, ਜਾਂ ਚੌੜਬਾਜ਼ੀ ਚ ਲਾ ਲਓ, ਤਾਂ ਉਸ ਕਰਕੇ ਹੀ ਜਿਹੜਾ ਪੁਲਿਸ ਨੇ ਜਿਹੜਾ ਲਾਠੀ ਚਾਰਜ ਕੀਤਾ ਸੀਗਾ। ਕਈ ਲੋਕਾਂ ਦੇ ਜਿਹੜੀਆਂ ਮੈਨੂੰ ਲੱਗਦਾ ਸੱਟਾਂ ਵੀ ਵੱਜੀਆਂ, ਕਿਉਂਕਿ ਡਾਂਗ ਫਿਰੀ ਹੈ ਨਾ ਚੰਗੀ ਤਰ੍ਹਾਂ, ਤੇ ਲੋਕ ਪਿੱਛੇ ਨੂੰ ਜਿਹੜੇ ਭੱਜਦੇ ਸੀਗੇ। ਤੇ ਉਦੋਂ ਬਾਅਦ ਜਿਹੜਾ ਹੁਣ ਮਾਹੌਲ ਹੈ ਦੁਬਾਰੇ ਉਹ ਸ਼ਾਂਤ ਹੋ ਗਿਆ ਤੇ ਹੁਣ ਜਿਹੜਾ ਲੋਕ ਲੋਕ ਨੇ ਉਹ ਫੇਰ ਇੰਜੋਏ ਕਰਨ ਲੱਗੇ।
ਤਾਰਦੀ ਏ ਗੁੜ ਦੀ ਰੌਲੀ ਪਾ ਕੇ ਕਹਿੰਦਾ ਪਿੰਜਰੇ ਵਾੜਦੀ ਏ। ਚਿੱਟਾ ਚਾਦਰਾ ਗਿੱਚੀ ਕਾਲੀ, ਚਿੱਟਾ ਚਾਦਰਾ ਗਿੱਚੀ ਕਾਲੀ, ਸ਼ੌਕ ਸੋਹਣੀਏ ਯਾਰਾਂ ਦਾ।
ਅੰਬ ਦਾ ਅਚਾਰ ਹੈ ਤੇ ਮੱਕੀ ਦੀ ਰੋਟੀ ਹੈ। ਅੰਬ ਦਾ ਅਚਾਰ ਹੈ ਤੇ ਮੱਕੀ ਦੀ ਰੋਟੀ ਹੈ, ਹੇਟਰਾਂ ਦੀ ਠੋਡਾ ਨਾਲ ਬਾਂਸ ਦੀ ਸੋਟੀ ਹੈ। ਉਹ ਸ਼ੇਰ ਸੁਣਨਾ ਹੈ? ਹੈਂ? ਖਾਸਾ ਸਮਾਨ ਹੈ ਮੇਰੇ ਕੋਲ, ਦੇਖ ਲਓ। ਲਿਆ ਕੱਢ ਬਈ ਬੈਗ ਲਿਆ। ਆ ਦਿਲ ਦਾ ਰੱਖ ਦੇ।
ਜਦੋਂ ਸ਼ੌਂਕ ਹਥਿਆਰਾਂ ਦਾ ਗਾਣਾ ਚੱਲਿਆ ਤਾਂ ਆਹ ਵੇਖ ਲਓ ਕਿਵੇਂ ਕਬੂਤਰੀ ਉਡਾਈ ਬਾਈ ਨੇ, ਤੇ babbu mann ਨੇ ਵੀ ਵਾਰ-ਵਾਰ ਜਿਹੜਾ ਇਸ ਕਬੂਤਰੀ ਦਾ ਨਾਂ ਲਿਆ ਤੇ ਬਾਈ ਦੀ ਜਿਹੜੀ ਤਾਰੀਫ ਵੀ ਕੀਤੀ ਸੀਗੀ।